ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਆਪਾਂ ਨਵਾਂ ਬਲੌਗ ਬਣਾਉਣ ਲੱਗੇ। ਆਹ ਲਓ ਜੀ, ਆਪਾਂ ਕਰਕੇ ਆਏ ਤੇ ਅੱਜ ਰੂਟਾਵੀਟਰ ਦਾ ਕੰਮ, ਤੇ ਖੇਤ ਤਾਂ ਬਿਲਕੁਲ ਸੁੱਕਾ ਤੇ ਸਾਰਾ ਟਰੈਕਟਰ ਟੋਟਲੇ ਭੁੱਬਲ ਨਾਲ ਭਰ ਕੇ ਰੱਖਤਾ, ਤੇ ਆਪਣੀ ਵੀ ਪਛਾਣ ਨਾ ਆਵੇ, ਟਰੈਕਟਰ ਦੀ ਵੀ ਪਛਾਣ ਨਾ ਆਵੇ। ਲਓ ਜੀ, ਹੁਣ ਆਪਾਂ ਇਹਨੂੰ ਸਾਫ਼ ਕਰੂੰਗੇ। ਆ ਨਾਮ ਚੱਲ ਬਈ ਝੋਟਾ। ਦੀ ਗੱਲਬਾਤ ਬਣਦੀ ਇਹ ਵੀ ਕਿਤੇ ਵੀ ਹੱਥ ਲਾਉਣ ਦੀ ਲੋੜ ਭਮੱਕੜ ਢਾਲ ਦਿੰਦਾ ਭਮੱਕੜ। ਇਹਨੂੰ ਲੱਤੇ ਨੂੰ ਸਮਝ ਲਓ ਦਸ ਗਿਆਰਾਂ ਸਾਲ ਹੋ ਗਏ। ਆਪਾਂ ਕਦੇ ਮਜਬੂਰੀ ਨੂੰ ਇਹ ਬਾਹਰ ਕਢਾਇਆ ਹੋਊਗਾ ਜਾਂ ਕਿਤੇ ਬਾਹਰ ਗਿਆ ਵਾ, ਮਿੱਲ ਮੁੱਲ 'ਚ ਗਿਆ ਵਾ ਜਾਂ ਮੰਡੀ 'ਚ ਗਿਆ ਵਾ ਰਹਿ ਗਿਆ, ਨਹੀਂ ਆਪਾਂ ਪਹਿਲਾਂ ਇਹਨੂੰ ਅੰਦਰ ਕਰੀਦਾ ਤੇ ਬਾਕੀ ਦੀਆਂ ਗੱਲਾਂ ਬਾਅਦ ਵਿੱਚ। ਲਓ ਜੀ, ਅੱਜ ਮੈਂ ਆਪਣੇ Holland ਦੀਆਂ ਥੋੜ੍ਹੀਆਂ ਸਿਫਤਾਂ ਕਰਨ ਲੱਗਿਆ। ਹਰੇਕ ਬੰਦੇ ਵਾਸਤੇ ਆਪਣਾ ਟਰੈਕਟਰ ਵਧੀਆ ਹੀ ਹੁੰਦਾ, ਜਿਹੋ ਜਿਹਾ ਮਰਜ਼ੀ ਹੋਵੇ, ਚੰਗਾ ਚਾਹੇ ਪੁਰਾਣਾ ਮਾਡਲ ਹੈ ਚਾਹੇ ਦੋ ਹਜ਼ਾਰ, ਹਰੇਕ ਬੰਦੇ ਵਾਸਤੇ ਜਿਹੜਾ ਉਹਦੇ ਘਰ ਦੀ ਰੋਜੀ ਰੋਟੀ ਕਮਾ ਕੇ ਦਿੰਦਾ ਟਰੈਕਟਰ ਵਧੀਆ ਹੀ ਹੁੰਦਾ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਬਸ ਆਪਾਂ ਆਪਣੇ ਟਰੈਕਟਰ ਬਾਰੇ ਦੱਸਣ ਲੱਗੇ ਜੋ ਨੌਲੇਜ ਹੈਗੀ ਹੈ। ਠੀਕ ਹੈ, ਅੱਠ ਸੌ ਪਚਵੰਜਾ ਆਪਣੀ ਜਗ੍ਹਾ ਵਧੀਆ ਤੇ ਮਹਿੰਦਰਾ ਆਪਣੀ ਜਗ੍ਹਾ, ਜੌਂਡੀਅਰ ਆਪਣੀ ਜਗ੍ਹਾ, ਸਾਰੇ ਟਰੈਕਟਰ ਜਾਣੀ ਕਿ ਆਪਣੀ ਜਗ੍ਹਾ ਵਧੀਆ ਹੀ ਹੈ। ਜਿਹੜਾ ਟਰੈਕਟਰ ਜਿਹਦੇ ਕੋਲ ਹੈਗਾ ਉਹਦੇ ਵਾਸਤੇ ਵਧੀਆ ਹੀ ਹੈ ਜੀ। ਲਓ ਜੀ, ਹੁਣ ਤੁਹਾਨੂੰ ਆਪਣੇ ਟਰੈਕਟਰ ਬਾਰੇ, ਟਰਬੋ ਟਰੈਕਟਰ ਹੈ ਜੀ ਇਹ, ਦੋ ਹਜ਼ਾਰ ਚੌਦਾਂ ਮਾਡਲ ਹੈ। ਦੇਖ ਲਓ, ਟੋਟਲ ਜਿੱਦਾਂ ਲਿਆਂਦਾ ਏਜੰਸੀ 'ਚ ਉੱਦਾਂ ਹੀ ਹੈ। ਇੰਜਣ ਚੈੱਕ ਕਰ ਆਹ ਦੇਖੋ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ। ਠੀਕ ਹੈ ਜੀ, ਤੇ ਗਰਾਊਂਡ ਸਪੀਡ ਹੋ ਗਈ ਪੀਟੀਓ ਦੀ ਜੀ ਇਹਦੀ। ਠੀਕ ਹੈ ਜੀ, ਤੇ ਇਹਦਾ ਇੱਕ ਹੋਰ ਹੈ, ਜਿਹੜੇ ਅਠਾਰਾਂ ਤੋਂ ਬਾਅਦ ਟਰੈਕਟਰ ਆਏ ਨਾ, ਜਿੰਨੀ ਉਹਨਾਂ ਦੀ ਲੋ 'ਚ ਸਪੀਡ ਹੈ ਉਨੀ ਇਹਦੀ ਮੀਡੀਅਮ 'ਚ ਸਪੀਡ ਹੈ। ਠੀਕ ਹੈ, ਜਿਹੜੀ ਲੋ ਵਾਲੀ ਸਪੀਡ ਹੈ ਨਾ ਇਹਦੀ, ਲੋ 'ਚ ਬਹੁਤ ਜ਼ਿਆਦਾ ਚੱਕਰ ਘੱਟ ਹੈ। ਠੀਕ ਹੈ ਜੀ, ਇਹਦੇ ਕਰਕੇ ਟਰੈਕਟਰ ਮਰਦਾ ਬਹੁਤ ਘੱਟ ਹੈ ਜੀ। ਨਾਲ ਦੀ ਉਹ ਟਰਬੋ ਲੱਗੀ ਵੀ, ਸਾਰਾ ਨਾਲ ਦਾ ਹੀ ਹੈ ਟੋਟਲ। ਤੇ ਆਪਾਂ ਨੇ ਬੈਕ ਦੇ ਟਾਇਰ ਹੁਣੇ ਪਵਾਏ ਆ ਜੀ, ਇਹ ਪੱਚੀ ਮਾਡਲ ਟਾਇਰ ਆ ਜੀ, ਤੇ ਦੂਜੇ ਹੈਗੇ ਤੇ ਸੱਤਰ ਪਰਸੈਂਟ, ਥੋੜ੍ਹੇ ਜਿਹੇ ਭੁਰਨ ਲੱਗ ਗਏ ਤੇ ਆਪਾਂ ਨੇ ਵਿੱਚ ਕਟਾ ਤੇ। ਠੀਕ ਹੈ ਜੀ, ਤੇ ਟੇਪ ਕਰਵਾਇਆ ਵਾ ਸਾਈਡਾਂ ਤੋਂ, ਦੇਖ ਲਓ। ਬਾਕੀ ਬਿਨਾਂ ਬੰਪਰ ਤੋਂ ਨੀਵੀਂ ਹੁੱਕ ਵਾਲਾ ਟਰਾਲਾ ਪਾ ਕੇ ਜਿੰਨਾ ਮਰਜ਼ੀ weight ਕੱਢ ਲਓ, ਇਹਨੂੰ ਕੋਈ ਚੱਕਰ ਨਹੀਂ ਹੈਗਾ। ਟਰਬੋ ਸੁਪਰ ਸਪੈਸ਼ਲ ਐਡੀਸ਼ਨ ਹੈ ਜੀ ਇਹ, ਦੋ ਹਜ਼ਾਰ ਚੌਦਾਂ ਵਿੱਚ ਆਇਆ ਤਾ ਜੀ। ਇਹ ਹੈਗਾ ਜੀ ਨੀਲੇ ਮਗਰਾੜਾਂ ਵਾਲਾ ਜੀ। ਤੇ ਆਪਾਂ ਨੇ ਇਹਨੂੰ ਵਾਈਟ ਟੇਪ ਕਰਵਾਈ ਵੀ ਹੈ, ਵੀ ਥੋੜ੍ਹੀ ਜਿਹੀ ਲੁੱਕ ਕਰਕੇ ਕਰਵਾਈ ਵੀ ਹੈ। ਵੈਸੇ ਇਹ ਨੀਲੇ ਮਗਰਾੜਾਂ ਵਾਲਾ, ਇਹਦੀ ਡਿਮਾਂਡ ਵੀ ਬਹੁਤ ਹੀ। ਇਹਦਾ ਪਿਸਟਨ ਹੈ ਜਿਹੜਾ ਹੁਣ ਵਾਲੇ ਟਰੈਕਟਰ ਹੈ ਉਹਨਾਂ ਨਾਲੋਂ ਇਹਦਾ ਪਿਸਟਨ ਵੀ ਬਹੁਤ ਛੋਟਾ, ਜਾਣੀ ਕਿ ਜਿਹਦੇ ਕਰਕੇ ਇਹਦਾ ਤੇਲ ਖਰਚਾ ਵੀ ਬਹੁਤ ਘੱਟ ਹੈ। ਐਦਾਂ ਨਾ ਕਿ ਉਹ ਵੀ ਵੀਡੀਓ ਵੀਡੀਓ 'ਚ ਬੋਲ ਰਿਹਾ, ਤੇ ਜਿੱਦਾਂ ਮਰਜ਼ੀ ਜਦ ਮਰਜ਼ੀ ਕੋਈ ਵੀ ਚਲਾ ਕੇ ਦੇਖ ਲਓ, ਇਹਦਾ ਟਰੈਕਟਰ ਦਾ ਖਰਚਾ ਬਹੁਤ ਜ਼ਿਆਦਾ ਘੱਟ ਹੈ ਜੀ, ਜਿੰਨਾ ਕਹਿ ਸਕਦੇ। ਠੀਕ ਹੈ ਜੀ। ਬਾਕੀ ਆਪਾਂ ਮੋਟਾ ਮੋਟਾ ਜਿਹਾ ਪਾਣੀ ਮਾਰਿਆ ਆ, ਗਾਰੇ ਦੇ ਛਿੱਟੇ ਲੱਗੇ ਹੋਏ ਆ। ਬਾਕੀ ਰਿਮਾਂ ਦਾ ਵੀ ਰੰਗ ਅਸੀਂ ਨਾਲ ਦਾ ਹੀ ਹੈ ਟੋਟਲ, ਕੋਈ ਅੱਜ ਤੱਕ ਗੂਚੀ ਵੀ ਨਹੀਂ ਲੱਗੀ ਵੀ ਇਹਨੂੰ ਕਿਤੇ ਵੀ। ਠੀਕ ਹੈ, ਟੱਚਿੰਗ ਟੁਚਿੰਗ ਤਾਂ ਮਾੜੀ ਜਿਹੀ ਵੀ ਨਹੀਂ ਹੋਈ ਵੀ। ਆਹ ਟੇਪ ਕਰਵਾਈ ਵੀ ਹੈ ਜੀ ਵਾਈਟ ਕਲਰ ਦੀ। ਠੀਕ ਹੈ ਜੀ। ਆਹ ਨਾਲ ਦੇ ਸਟਿੱਕਰ ਆ ਸਾਰੇ ਸਟਿੱਕਰ, ਆਹ ਦੇਖ ਲਓ ਨੀਲੇ ਮਗਰਾੜ। ਤੇ ਆਹ ਹੁੱਕ ਵੀ ਨਾਲ ਆਈ ਦੀ, ਜਦ ਹੁੱਕ ਵੀ ਬਹੁਤ ਤਕੜੀ ਹੁੰਦੀ ਸੀ, ਪੂਰੀ ਫੁੱਲ ਮਜ਼ਬੂਤ ਹੁੱਕ ਆਉਂਦੀ ਹੁੰਦੀ ਸੀ ਪਹਿਲਾਂ ਨਾਲ ਟਰੈਕਟਰ ਦੇ। ਨਾਲ ਦਾ ਹੀ ਰੰਗ ਹੈ, ਦੇਖ ਲਓ ਥੱਲੇ ਵੀ ਬਾਡੀ ਨੂੰ। ਠੀਕ ਹੈ। ਬਾਕੀ ਆਪਾਂ ਨੇ ਉੱਪਰ ਇਹਦਾ ਹਾਰ ਸ਼ਿੰਗਾਰ ਕਰਿਆ ਵਾ, ਕਿਵੇਂ ਲੱਗਿਆ ਦੱਸਿਓ ਜ਼ਰੂਰ ਮਾੜਾ ਜਿਹਾ। ਠੀਕ ਹੈ ਜੀ। ਬਾਕੀ ਟਰੈਕਟਰ ਤੁਹਾਨੂੰ ਫਰੰਟ ਤੋਂ ਦਿਖਾਉਂਦੇ ਸਾਰਾ। ਠੀਕ ਹੈ। ਆਹ ਦੇਖੋ ਟਰੈਕਟਰ ਦੀ ਲੁੱਕ। ਹਲੇ ਤਾਂ ਆਪਾਂ ਨੇ ਕੋਈ ਇਹਦੇ ਵਿੱਚ ਸ਼ੈਂਪੂ ਨਹੀਂ ਮਾਰਿਆ, ਕੋਈ ਪਾਲਿਸ਼ ਨਹੀਂ ਮਾਰੀ, ਕੱਲਾ ਮਸ਼ੀਨ ਨਾਲ ਮਿੱਟੀ ਚੜਾ ਕੇ ਕੱਲਾ ਪਾਣੀ ਪਾਣੀ ਮਾਰਿਆ ਵਾ। ਦੇਖੋ ਤਾਂ ਲੁੱਕ ਕਿਵੇਂ ਲੱਗੀ। ਤੇ ਇੱਕ ਆਪਾਂ ਨੇ ਆਹ ਜੁਗਾੜ ਜਿਹੜੇ ਹੁਣ ਲੋਕ ਦਿਖਾਉਂਦੇ, ਆਪਾਂ ਨੇ ਇਹ ਦੋ ਹਜ਼ਾਰ ਚੌਦਾਂ 'ਚ ਲਾਤਾ ਦਾ ਲਿਆ ਕੇ ਸਕੂਟਰ ਦਾ ਹੀ, ਬਜਾਜ ਚੇਤਕ ਦਾ ਕਿਸੇ ਨੇ ਲਾਉਣਾ ਹੋਵੇ ਤਾਂ ਲੋਕ ਲੱਗ ਜਾਂਦਾ। ਇਹਦਾ ਪਾਰਟ ਬਹੁਤ ਖੁੱਲ੍ਹਾ ਹੁੰਦਾ, ਡਰ ਰਹਿੰਦਾ ਜੀ ਕੋਈ ਕੁਛ ਸੁੱਟ ਨਾ ਦੇਵੇ ਵਿੱਚ। ਤੇ ਆਪਾਂ ਨੇ ਇਹਨੂੰ ਅਲਟਰਨੇਟਰ ਲਵਾਇਆ ਵਾ ਜਿਹੜਾ, ਇਹ ਜੈਨ ਗੱਡੀ ਦਾ ਲਵਾਇਆ ਵਾ ਜੀ। ਫੁੱਲ ਬੈਟਰੀ ਦਾ ਬੈਕਅਪ ਫੁੱਲ ਰਹਿੰਦਾ ਜੀ ਇਹਦੇ ਨਾਲ, ਜਮ੍ਹਾਂ ਵੀ ਨਹੀਂ, ਚਾਹੇ ਘੱਟ ਸਪੀਡ 'ਤੇ ਵੀ ਹੈ ਤਾਂ ਵੀ ਪੂਰਾ ਕੰਮ ਕਰਦਾ ਜੀ। ਪੁਰਾਣਾ ਲੈ ਕੇ ਲਾਇਆ ਤਾ ਜੀ ਆਪਾਂ ਨੇ। ਤੇ ਇਹ ਟਰੈਕਟਰ ਹੈਗਾ ਜੀ ਸਕਾਈ ਵਾਚ, ਆਹ ਸਕਾਈ ਵਾਚ ਲੱਗੀ ਵੀ ਹੈ ਜੀ। ਇਹ ਦੋ ਹਜ਼ਾਰ ਚੌਦਾਂ 'ਚ ਆ ਕਿਤੇ ਸਕਾਈ ਵਾਚ, ਜਿੱਥੇ ਟਰੈਕਟਰ ਚੱਲਦਾ ਪਤਾ ਲੱਗ ਜਾਂਦਾ ਕਿੰਨਾ ਤੇਲ ਪਵਾਇਆ ਕਿਸੇ ਨੇ, ਸਭ ਪਤਾ ਲੱਗ ਜਾਂਦਾ ਤਾ ਜੀ ਇਹਦੇ। ਠੀਕ ਹੈ ਜੀ। ਤੇ ਜੋ ਆਪਾਂ ਨੂੰ ਇਹਦੇ ਟਰੈਕਟਰ ਬਾਰੇ ਪਤਾ ਤਾਂ ਆਪਾਂ ਨੇ ਦੱਸਿਆ ਤੁਹਾਨੂੰ। ਠੀਕ ਹੈ, ਜਾਣਕਾਰੀ ਵਧੀਆ। ਬਾਕੀ ਜੀ ਆਪਾਂ ਨੇ ਗੁਰੂ ਜੀ ਵਾਲੇ ਤੋਂ ਸਿਸਟਮ ਲਵਾਇਆ ਵਾ ਸਾਰਾ, ਬਕਸਾ ਆਪ ਤਿਆਰ ਕਰਵਾਇਆ ਵਾ ਤੇ ਬਾਬੇ ਦਾ ਨਾਮ ਲੱਤਾ ਵਾ ਪਿੱਛੇ, ਨਿਰਭਉ ਨਿਰਭੈ। ਇਹਦੇ ਵਿੱਚ ਲਾਈਟ ਬਲਦੀ ਹੈ ਜੀ, ਐਲ ਈ ਡੀ ਕਰਕੇ ਪੂਰਾ ਕਲੀਅਰ ਨਹੀਂ ਦਿਖ ਰਿਹਾ, ਲਾਈਟਾਂ ਬਲ ਰਹੀਆਂ। ਦੇਖੋ ਬਾਕੀ ਲੁੱਕ ਕਿਵੇਂ ਲੱਗਦੀ ਲਾਈਟਾਂ 'ਚ। ਠੀਕ ਹੈ ਜੀ। ਆ ਚੱਕਿਆਂ 'ਚ ਵੀ ਬਲਦੀਆਂ ਤੇ ਮੂਹਰੇ ਇੰਜਣ ਵਿੱਚ ਵੀ ਲਾਈਟ ਲਾਈ ਹੋਈ, ਉਹ ਵੀ ਬਹੁਤ ਵਧੀਆ ਬਲਦੀ ਹੈ ਜੀ।
ਆਹ ਦੇਖੋ, ਇਸ ਟਾਈਮ ਥੋੜ੍ਹੀ ਜਿਹੀ ਘੱਟ ਦਿਖਦੀ ਹੈ, ਵੈਸੇ ਲਾਈਟ ਲੱਗੀ ਹੋਈ ਹੈ ਵਿੱਚ, ਇਹ ਵੀ ਦਿਖ ਰਹੀ ਹੈ। ਦੇਖੋ, ਲੁੱਕ ਪੂਰੀ ਘੈਂਟ ਬਣਾਈ ਹੋਈ ਹੈ ਆਪਾਂ ਨੇ, ਬਸ ਸ਼ੌਂਕ ਨਾਲ ਰੱਖਿਆ ਹੋਇਆ ਜੀ। ਲਓ, ਆਪਾਂ ਨੇ ਧੋ ਕੇ ਕੰਬਲ ਦੇ ਕੇ ਇਹਨੂੰ ਇਹਦੀ ਜਗ੍ਹਾ ਪਰ ਖੜਾਤਾ। ਹੁਣ ਇਹਨੂੰ ਕੱਢੂਗੇ ਪਰਸੋਂ ਨੂੰ ਜੀ। ਜੀ ਆਪਾਂ ਨੇ ਕਣਕ ਦੀ ਵਾਢੀ ਸ਼ੁਰੂ ਕਰ ਦੇਣੀ ਜੀ, ਤੇ ਉਹ ਤੋਂ ਤੁਹਾਨੂੰ ਪਤਾ ਵੀ ਭਰੀ ਵੀ ਟਰਾਲੀ ਲਿਜਾਣ ਦਾ ਕਿੰਨਾ ਸ਼ੌਂਕ ਹੁੰਦਾ ਜੱਟਾਂ ਦੇ ਮੁੰਡਿਆਂ ਨੂੰ। ਤੇ ਲਿਜਾਵਾਂਗੇ ਫਿਰ ਸਾਫ ਪਾਲਸ਼ ਪੋਲਸ਼ ਮਾਰ ਕੇ ਕੱਢਾਂਗੇ ਇਹਨੂੰ, ਤੇ ਬਾਕੀ ਗੱਲ ਅੱਗੇ ਕਰਦੇ ਮੰਡੀ 'ਚ ਮਿਲ ਕੇ ਫਿਰ ਕਿਆ ਬਣਦਾ, ਕਿਆ ਝਾੜ ਨਿਕਲਦਾ।